ਫੜਾਓ ਤੁਸੀਂ ਪਹਿਲਾਂ ਵਾਪਸ। ਇੱਧਰ ਆਈ ਆਪਣੇ। ਲਿਆਓ, ਵਾਪਸ ਕਰੋ ਜਿਹੜੇ ਹੈਗੇ ਆ। ਲੱਡੂ ਵਾਪਸ ਕਰੋ ਜਿਹੜੇ ਅਸੀਂ ਲੈ ਕੇ ਆਏ ਹੈਗੇ ਆ। ਹਾਂ, ਤੁਸੀਂ ਲੱਡੂ ਹੀ ਖੋਹ ਲਏ, ਦੱਸੋ ਤੁਸੀਂ। ਤੁਸੀਂ ਕਿਸੇ ਦੀ ਖੁਸ਼ੀ, ਲੋਕਾਂ ਦੀ ਖੁਸ਼ੀ ਨਹੀਂ ਆਉਣ ਦਿੰਦੇ ਤੁਸੀਂ, ਪੂਰੀ ਗੱਲ। ਹਾਂ, ਪਹਿਲਾਂ ਲੱਡੂ ਲਿਆਓ ਮੇਰੇ ਲੱਡੂਆਂ, ਹਾਂ, ਲੱਡੂਆਂ ਦਾ ਡੱਬਾ ਦਿਓ ਮੇਰਾ ਵਾਪਸ। ਹਾਂ, ਕੰਮ ਨੂੰ ਮੇਰੀ ਗੱਲ ਸੁਣ ਲਓ, ਗੱਲ ਇਹ ਆ, ਨਾ ਤਾਂ ਅਸੀਂ ਕੋਈ ਨਾਰੀਅਲ ਤੋੜਨਾ, ਨਾ ਅਸੀਂ ਕੋਈ ਉਹ ਕਰਨਾ, ਸਿੱਧੀ ਗੱਲ। ਅਸੀਂ ਲੱਡੂ ਵੰਡਣੇ ਆ, ਹਰਦਿਆਲ ਸਿੰਘ ਇਹਦੇ ਲਈ 26 ਕਰੋੜ ਰੁਪਏ ਲੈ ਕੇ ਆਏ ਸੀ, ਮੈਂ ਤਾਂ ਖੁਸ਼ੀ ਜ਼ਾਹਿਰ ਉਹ ਕੋਈ ਮਤਲਬ ਨਹੀਂ ਤੁਸੀਂ ਦੇਖ ਸਕਦੇ ਹੋ ਪੁਲਿਸ ਨੇ ਜਿਹੜਾ ਲੱਡੂ ਜਿਹੜੇ ਨੇ ਉਹ ਕੰਬੋਜ ਸਾਹਿਬ ਵੰਡਣ ਆਏ ਸੀ। ਮੈਂ ਸਿਰਫ ਇੱਥੇ ਤੱਕ ਹਾਂ, ਪੁਲ ਤੇ ਇੱਥੇ ਮੈਂ ਆਪਣੀ ਫੋਟੋ ਤੇ ਲਿਆ ਉਹਦੇ ਲਈ ਮੈਂ ਦੇਖੋ ਤੁਸੀਂ ਧੱਕਾ ਕਰਦੇ ਆ ਹਰ ਥਾਂ, ਠੀਕ ਹੈ ਜੀ। ਜਿਸ ਦਿਨ ਮੈਂ ਲੈ ਕੇ ਆਇਆ ਉਹ 26 ਕਰੋੜ ਰੁਪਇਆ, ਉਦੋਂ ਤੁਸੀਂ ਕਿੱਥੇ ਸੀਗੇ? ਇਹ ਲੋਕ ਕਿੱਥੇ ਸੀਗੇ ਉਦੋਂ? ਮੈਨੂੰ ਇਸ ਗੱਲ ਦਾ ਵੀ ਜਵਾਬ ਦੇਣ ਇਹ। ਤੇ ਅੱਜ ਜਿਹੜਾ ਇਹ ਲੈ ਕੇ ਆਇਆ, ਉਹਨਾਂ ਨੂੰ ਬੁਲਾ ਲਓ ਯਾਰ, ਚੱਲ ਕੋਈ ਗੱਲ ਨਹੀਂ, ਨਹੀਂ ਜਾਣ ਦਿੰਦੇ ਕੋਈ ਪ੍ਰੋਬਲਮ ਨਹੀਂ ਹੈਗੀ ਮੈਨੂੰ, ਠੀਕ ਹੈ ਨੀ। ਇਹ ਤੋਂ ਬਾਅਦ ਤਾਂ ਇਹ ਨਿਕਲਣ ਲਈ ਤਾਂ ਹਰਦਿਆਲ ਸਿੰਘ ਨੇ ਬਣਾਇਆ ਨਾ ਇਹ ਪੁਲ, ਤਾਂ ਇਹ ਆਮ ਲੋਕਾਂ ਦੇ ਨਿਕਲਣ ਲਈ ਲੋਕਾਂ ਦੀ ਡਿਮਾਂਡ ਸੀ। ਮੈਂ ਲੈ ਕੇ ਆਇਆ 26 ਕਰੋੜ ਰੁਪਏ, ਪੁਲ ਬਣ ਗਿਆ। ਮੈਂ ਕਿਸੇ ਦਾ ਉਦਘਾਟਨ, ਮੈਂ ਕਿਸੇ ਦੇ ਕੰਮ ਦੇ ਵਿੱਚ ਰੁਕਾਵਟ ਨਹੀਂ ਬਣਦਾ, ਕੋਈ ਉਹ ਨਹੀਂ ਬਣਦਾ। ਤੇ ਅਸੀਂ ਤਾਂ ਉਰੇ ਖੁਸ਼ੀ ਜ਼ਾਹਿਰ ਕਰਨ ਲਈ ਆਏ ਆ ਕਿ ਭਾਈ ਜਿਹੜਾ ਸਾਡਾ ਲਿਆਂਦਾ ਹੋਇਆ ਪ੍ਰੋਜੈਕਟ ਸੀ ਉਹ ਕੰਪਲੀਟ ਹੋ ਗਿਆ ਬਸ, ਤੇ ਪਬਲਿਕ ਨੂੰ ਜਿਹੜੀ ਅਸੀਂ ਪ੍ਰੋਮਿਸ ਕੀਤਾ ਸੀ ਉਹ ਸਾਡਾ ਕੀਤਾ ਹੋਇਆ ਪੂਰਾ ਹੋ ਗਿਆ ਬਸ। ਤੇ ਨਿਕਲਣਾ ਇਹ ਤੁਸੀਂ ਨਹੀਂ ਕਰਨ ਦੇਣਾ ਹੈਗਾ, that's your duty, ਠੀਕ ਹੈ ਨੀ। ਤੇ ਇੰਨਾ ਕੁ ਮੈਂ ਜ਼ਰੂਰ ਕਹਾਂਗਾ ਕਿ ਇਹ ਕੋਈ ਗੱਲ ਨਹੀਂ, ਇਹ ਜਿਹੇ ਕੰਮਾਂ 'ਚ ਤੁਸੀਂ ਨਾ ਪਾਓ। ਤੇ ਜਿਹੜਾ ਕੰਮ ਜਿਹੜੇ ਕਰਨੇ ਸਾਡੇ, ਅਸੀਂ ਜੇ ਤੁਹਾਡਾ ਕੋਈ ਕੰਮ 'ਚ ਉਹਨਾਂ ਦੇ ਵਿੱਚ ਦਖਲ ਦੇ ਰਹੇ ਹੈਗੇ ਆ, ਕੋਈ ਰੋਕ ਰਹੇ ਆ ਕੰਮ ਨੂੰ, ਹਾਂ ਠੀਕ ਹੈ ਨੀ। ਨਹੀਂ ਨਹੀਂ, ਇੱਕ ਮਿੰਟ ਯਾਰ, ਮੈਨੂੰ ਮੇਰੀ ਗੱਲ ਸੁਣੋ, ਮੈਂ ਲੱਡੂ ਵੰਡਾਣੇ ਆ ਇੱਥੇ ਲੋਕਾਂ ਨੂੰ, ਇੱਥੇ ਮੇਰੇ ਤੋਂ ਕਿਵੇਂ ਤੋੜ ਦੋਗੇ ਤੁਸੀਂ ਯਾਰ ਮੈਨੂੰ?
ਚਲੋ, ਲੱਡੂ ਕੋਈ ਬੁਰਾਈ ਨਹੀਂ ਹੈ ਐਸਓ ਸਾਹਿਬ, ਲੱਡੂ ਬੁਰਾਈ ਤਾਂ ਕੋਈ ਨਹੀਂ ਹੈ।
ਹਾਂ ਹਾਂ ਹਾਂ, ਠੀਕ ਹੈ ਨੀ।
ਆਪਣਾ ਹਲੋ। ਅਤੇ ਉਰੇ ਹੀ ਖੜੇ ਆ, ਉਰੇ ਹੀ ਖੜੇ ਆ, ਕਿਆ ਕਰਨ ਚੱਲਦਾ।
ਸਤਿ ਸ਼੍ਰੀ ਅਕਾਲ, ਕੀ ਹਾਲ ਨੇ? ਵੰਡੋ ਯਾਰ ਤੁਸੀਂ ਲੱਡੂ।
ਲੱਡੂ ਰੱਖ ਲਏ ਜਿਹੜਾ ਨੇ, ਉਹਨਾਂ ਨੇ ਲੈ ਲਏ ਜੀ ਲੱਡੂ।
ਹੈਂ, ਲੱਡੂ ਲਿਆਓ, ਦਿਓ ਤੁਸੀਂ। ਉਹ ਪੁਲਿਸ ਨੇ ਲੱਡੂ ਖਾਣੇ ਆ, ਉਹ ਲੋਕਾਂ ਵਾਸਤੇ ਲਿਆਂਦੇ ਹੈਗੇ ਉਹ ਹੈ। ਉਹ ਤੁਹਾਨੂੰ ਪਹਿਲਾਂ ਮੈਨੂੰ ਇੱਕ ਦੱਸੋ, ਤੁਹਾਨੂੰ ਤਕਲੀਫ ਕੀ ਹੁੰਦੀ ਹੈ ਹਰਦਿਆਲ ਸਿੰਘ ਦੇ ਆਉਣ ਦੀ? ਹੈ ਹਰ ਥਾਂ ਤੇ ਹੀ ਤੁਸੀਂ ਰੁਕਾਵਟ ਬਣਦੇ ਆ, ਹਰ ਥਾਂ ਤੇ ਹੀ। ਹਾਂ ਲਿਆਓ ਪਹਿਲਾਂ ਸਾਡੇ ਲੱਡੂ ਵਾਪਸ ਕਰੋ ਜਿਹੜੇ ਲਿਆਂਦੇ ਹੋਏ ਆ, ਪਹਿਲਾਂ ਸਾਡੇ ਲੱਡੂ ਵਾਪਸ ਕਰੋ ਨਿਸ਼ਾਨ ਸਿੰਘ।
ਚਲੋ ਯਾਰ, ਪਿੱਛੇ ਜੋ। ਆਪ ਮਾਈਕ ਲਗਾਤੇ ਮਾਈਕ।
ਹਾਂ, ਨਹੀਂ ਨਹੀਂ, ਦਿਓ ਉਹ ਤੁਸੀਂ।